ਇਹ ਆਪਾਂ ਡੀਐਸਪੀ ਸਾਹਿਬ ਨੂੰ ਦੇ ਰਹੇ ਹਾਂ, ਐਸਐਸਪੀ ਸਾਹਿਬ ਨੂੰ ਦੇਣ ਲਈ, ਔਰ ਇਹਦੇ ਵਿੱਚ ਸਪਸ਼ਟ ਲਿਖਿਆ ਹੈ ਕਿ ਉਹਨਾਂ ਨੂੰ ਕੱਢਿਆ ਜਾਵੇ, ਲੂੰਬਾ ਜੀ ਨੂੰ ਤੇ ਬੰਮ ਜੀ ਨੂੰ, ਤੇ ਜਿਹੜੇ ਉਹ ਉੱਥੋਂ ਵਾਲੇ ਆ, ਮੈਡੀਕਲ ਸ਼ਾਪ ਵਾਲੇ ਨੇ ਕੋਟ ਈਸੇ ਖਾਂ ਵਾਲੇ, ਉਹਨਾਂ ਨੂੰ ਸ਼ਾਮਲ ਕੀਤਾ ਜਾਵੇ। ਨਾਲ ਇਹਨਾਂ ਨੂੰ ਅਸੀਂ ਪਰਸਨਲੀ ਰਿਕੁਐਸਟ ਕਰਤੀ ਹੈ, ਨਾਲ ਤਾੜਨਾ ਵੀ ਕਰਤੀ ਹੈ ਕਿ ਜੇ ਨਹੀਂ ਹੋਊਗਾ ਤਾਂ ਅਸੀਂ ਪੂਰੇ ਮੋਗੇ ਸ਼ਹਿਰ ਨੂੰ ਨਾਲ ਲਾ ਕੇ ਕਿਸੇ ਹੱਦ ਤੱਕ ਵੀ ਜਾਣਾ ਪਿਆ, ਅਸੀਂ ਜਾਵਾਂਗੇ।
ਲਾਵਾਂ ਦਰਾਵਾਂ ਕਰਾਂਗੇ ਜਾਂ ਸੰਘਰਸ਼ ਕਰਾਂਗੇ?
ਇਹ ਆਪਾਂ ਡੀਐਸਪੀ ਸਾਹਿਬ ਨੂੰ ਦੇ ਰਹੇ ਹਾਂ, ਐਸਐਸਪੀ ਸਾਹਿਬ ਨੂੰ ਦੇਣ ਲਈ, ਔਰ ਇਹਦੇ ਵਿੱਚ ਸਪਸ਼ਟ ਲਿਖਿਆ ਹੈ ਕਿ ਉਹਨਾਂ ਨੂੰ ਕੱਢਿਆ ਜਾਵੇ, ਲੂੰਬਾ ਜੀ ਨੂੰ ਤੇ ਬੰਮ ਜੀ ਨੂੰ, ਤੇ ਜਿਹੜੇ ਉਹ ਉੱਥੋਂ ਵਾਲੇ ਆ, ਮੈਡੀਕਲ ਸ਼ਾਪ ਵਾਲੇ ਨੇ ਕੋਟ ਈਸੇ ਖਾਂ ਵਾਲੇ, ਉਹਨਾਂ ਨੂੰ ਸ਼ਾਮਲ ਕੀਤਾ ਜਾਵੇ। ਨਾਲ ਇਹਨਾਂ ਨੂੰ ਅਸੀਂ ਪਰਸਨਲੀ ਰਿਕੁਐਸਟ ਕਰਤੀ ਹੈ, ਨਾਲ ਤਾੜਨਾ ਵੀ ਕਰਤੀ ਹੈ ਕਿ ਜੇ ਨਹੀਂ ਹੋਊਗਾ ਤਾਂ ਅਸੀਂ ਪੂਰੇ ਮੋਗੇ ਸ਼ਹਿਰ ਨੂੰ ਨਾਲ ਲਾ ਕੇ ਕਿਸੇ ਹੱਦ ਤੱਕ ਵੀ ਜਾਣਾ ਪਿਆ, ਅਸੀਂ ਜਾਵਾਂਗੇ।
ਲਾਵਾਂ ਦਰਾਵਾਂ ਕਰਾਂਗੇ ਜਾਂ ਸੰਘਰਸ਼ ਕਰਾਂਗੇ?